ਤੇ ਆਹ ਦੇਖੋ ਜਿਹੜੇ ਕੰਟਰੋਲ ਨੇ ਇਹਦੇ, ਐਂ ਲੱਗਦਾ ਜਿਵੇਂ ਆਪਾਂ ਕਿਸੇ ਗੱਡੀ ਦੇ ਵਿੱਚ ਬਹਿ ਗਏ ਹੋਈਏ।
ਹਾਂਜੀ, ਇਹ ਸੱਠ ਹਾਰਸ ਪਾਵਰ ਦਾ ਜੀ।
ਅੱਛਾ ਜੀ, ਇਹਦੇ ਕਿੰਨੇ ਸੀਸੀ ਇੰਜਣ ਹੈ ਜੀ?
ਇਹਦਾ ਵੀ ਜਿਹੜਾ ਇੰਜਨ।
ਕਹਿੰਦਾ ਕੰਨ ਲਾ ਕੇ ਸੁਣੀ ਤੇਰੀ ਮਜ਼ਰੈਟੀ ਨੂੰ, Farmtrac ਸਾਡੇ ਅੱਖਾਂ ਕੱਢਦੇ, ਨਜ਼ਾਰਾ ਸੱਠ ਦਾ ਤੇ ਫਕਾਰਾ ਸੱਠ ਦਾ। ਸੋ Farmtrac ਸੱਠ ਜੋ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਮਸ਼ਹੂਰ ਟਰੈਕਟਰ ਰਿਹਾ ਤੇ ਹੈ ਵੀ ਇਹ ਮਸ਼ਹੂਰ, ਤੇ ਆਪਾਂ ਉਸੇ ਦੀ ਏਜੰਸੀ 'ਚ ਖੜੇ ਆ ਜੀ। ਦੇਖੋ ਤੁਹਾਡੇ ਸਾਹਮਣੇ ਲਿਖਿਆ Farmtrac, ਤੇ ਆਜੋ ਤੁਹਾਨੂੰ ਅੱਗੇ ਅੱਗੇ ਵਿਖਾਉਂਦੇ ਆ। ਤੇ ਬੜੇ ਚੁਣਿੰਦਾ ਜਿਹੇ ਮਾਡਲ ਨੇ ਜਿਹੜੇ ਇਹਨਾਂ ਦੇ, ਜਿਨ੍ਹਾਂ ਨਾਲ ਆਪਾਂ ਇੰਟਰੋਡਿਊਸ ਤੁਹਾਨੂੰ ਅੱਜ ਕਰਾਵਾਂਗੇ। ਸੋ ਪੂਰੀ ਵੀਡੀਓ ਜ਼ਰੂਰ ਦੇਖਿਓ ਜੀ, ਤੇ ਬੜੇ ਨਵੇਂ ਫੀਚਰਾਂ ਨਾਲ ਇਹਨਾਂ ਦੇ ਟਰੈਕਟਰ ਆਏ ਨੇ Farmtrac ਵਾਲਿਆਂ ਦੇ। ਸੋ ਦੇਖੋ ਦੋਸਤੋ, ਇਹ ਭਾਈ ਸਾਹਿਬ ਆਪਣੇ ਨਾਲ ਨੇ, ਇਹਨਾਂ ਨੂੰ ਮਿਲਦੇ ਆ ਜੀ। ਆਪਾਂ ਨੂੰ ਸਾਰੇ ਜਿਹੜੇ ਇਹਨਾਂ ਦੇ ਨਵੇਂ ਮਾਡਲ ਆਏ ਉਹਨਾਂ ਨੂੰ ਇੰਟਰੋਡਿਊਸ ਕਰਾਉਣਗੇ। ਹੋਰ ਜੀ ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ। ਸੋ ਇਹ ਆਪਾਂ ਨੂੰ ਦੱਸਣਗੇ ਜੀ, ਤੇ ਜ਼ਿਆਦਾ ਟਾਈਮ ਨਾ ਲਾਉਂਦੇ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਇਹਨਾਂ ਦਾ। ਆਹ ਦੇਖੋ ਕਿੱਡਾ ਵੱਡਾ ਇੱਕ ਝੋਟਾ ਹੈਗਾ ਉਹ ਮਾਡਲ ਜਿਹੜਾ ਆਇਆ ਜੀ Farmtrac ਸੱਠ ਪਚਵੰਜਾ। ਹਾਂਜੀ ਸਰ, ਇਹਦੇ ਬਾਰੇ ਦੱਸੋ ਜੀ ਕਿੰਨਾ ਹਾਰਸ ਪਾਵਰ ਹੈ ਤੇ
ਇਹ ਇਹ ਵਰਲਡ ਵਰਲਡ ਮੈਕਸ ਹੈ ਜੀ,
ਵਰਲਡ ਮੈਕਸ। ਠੀਕ ਹੈ ਜੀ, ਹਾਂਜੀ ਆ ਲਿਖਿਆ ਵਰਲਡ ਮੈਕਸ ਜੀ।
ਵਰਲਡ ਮੈਕਸ ਸੱਠ ਪਚਵੰਜਾ, ਉਨਤਾਲੀ ਸੌ ਦਸ ਸੀਸੀ ਦਾ ਇੰਜਨ ਹੈ ਜੀ, ਦਸ ਸੀਸੀ ਦਾ ਇੰਜਨ ਹੈ ਜੀ, ਸੱਠ ਹਾਰਸ ਪਾਵਰ ਕ੍ਰੋਸ ਕਰਦਾ ਹੈ ਜੀ।
ਜੀ ਜੀ, ਉਨਤਾਲੀ ਸੌ ਦਸ ਸੀਸੀ ਇੰਜਨ। ਠੀਕ ਹੈ ਜੀ। ਹਾਂਜੀ ਹਾਂਜੀ
ਸਿੰਕਰੋਮੈਕਸ ਗੇਅਰ ਬਕਸ ਹੈ ਜੀ।
ਹਾਂਜੀ।
ਠੀਕ ਹੈ ਜੀ। ਪਿੱਛੇ ਕਰਾਰੋ ਦਾ ਹਿੱਸਾ ਹੈਗਾ, ਅੱਗੇ ਟਾਇਰ ਹੈਗੇ ਨੇ ਪਿੱਛੇ ਸੋਲਾਂ ਨੂੰ ਅਠਾਈ ਦੇ ਹੈਗੇ ਆ।
ਅੱਛਾ ਜੀ, ਦੇਖੋ ਅੱਗੇ ਕਿੰਨੇ ਦੇ ਟਾਇਰ ਨੇ?
ਅੱਗੇ ਹੈਗੇ ਜੀ ਨੌ ਪੰਜ ਚੌਵੀ ਦੇ, ਚੌਵੀ, ਪਿੱਛੇ ਸੋਲਾਂ ਨੌ ਅਠਾਈ ਦੇ।
ਅੱਗੇ ਨੌ ਪੰਜ ਦੇ ਨੇ ਜੀ, ਨੌ ਪੰਜ ਚੌਵੀ, ਤੇ ਪਿੱਛੇ ਪਿੱਛੇ ਸੋਲਾਂ ਨੌ। ਆਹ ਦੇਖੋ ਜੀ, ਮੈਂ ਉੱਪਰ ਚੜ੍ਹ ਕੇ ਦੇਖਦਾ ਇਹਦੇ। ਆਹ ਪਹਿਲਾਂ ਦਿਖਾਓ ਜੀ ਇਹਦਾ ਸਿਸਟਮ ਵਿਚਕਾਰੋਂ, ਸਮਝੋ ਖੁੱਲਾ ਵਿਹੜਾ ਜੀ।
ਹਾਂ, ਇਹ ਫਲੈਟ ਬੇੜਾ।
ਤੇ ਆਹ ਦੇਖੋ ਜਿਹੜੇ ਕੰਟਰੋਲ ਨੇ ਇਹਦੇ, ਐਂ ਲੱਗਦਾ ਜਿਵੇਂ ਆਪਾਂ ਕਿਸੇ ਗੱਡੀ ਦੇ ਵਿੱਚ ਬਹਿ ਗਏ ਹੋਈਏ, ਮਰੂਤੀ ਦੀ ਕਹਿ ਲਓ ਜਾਂ ਕਿਸੇ ਕੰਪਨੀ ਦੀ, ਉਹ ਹਾਂਜੀ ਉਵੇਂ ਕੰਟਰੋਲ ਲੱਗ ਰਹੇ ਨੇ।
ਹਾਂਜੀ ਹਾਂਜੀ, ਮਰਸਡੀ
ਬਾਕੀ ਆ ਸਾਈਡ ਗੇਅਰ ਆ ਗਏ ਜੀ ਇਹਦੇ 'ਚ।
ਜੀ।
ਇੱਕ ਮੈਂ ਪੁੱਛਾਂਗਾ ਜੀ, ਇਹਦੇ ਵਿੱਚ ਸੈਂਟਰ ਵਾਲੇ ਗੇਅਰ ਵਾਲਾ ਮਾਡਲ ਤਾਂ ਨਹੀਂ ਆਉਂਦਾ ਜੀ?
ਨਹੀਂ, ਹੁਣ ਨਹੀਂ ਆਉਂਦਾ ਜੀ।
ਅੱਛਾ, ਹੁਣ ਨਹੀਂ ਆਉਂਦਾ।
ਹਾਂਜੀ, ਇਹ ਲੇਟੈਸਟ ਮਾਡਲ ਆ ਗਿਆ ਜੀ, ਵਰਲਡ ਮੈਕਸ।
ਅੱਛਾ ਜੀ, ਇਹਦੇ 'ਚ ਵੈਸੇ ਇੱਕ ਮਾਡਲ ਸੇਮ ਪਹਿਲਾਂ ਵੀ ਹੈਗਾ ਸੀ, ਉਹ ਵਰਲਡ ਮੈਕਸ ਨਹੀਂ ਸੀਗਾ।
ਨਾ, ਉਹ ਸੱਠ ਪਚਵੰਜਾ ਦੂਜਾ ਜੀ।
ਠੀਕ ਹੈ ਜੀ। ਦੇਖੋ ਜੀ ਦੋਸਤੋ, ਉੱਪਰ ਬਹਿ ਕੇ ਮਤਲਬ ਇੱਕ ਤਾਂ ਦੇ ਕੰਟਰੋਲ ਬਹੁਤ ਵਧੀਆ ਨੇ।
ਜੀ ਗੇਅਰ ਬਿਨਾਂ ਕਲੱਚ ਦੱਬੇ ਤੋਂ ਪੈਂਦੇ, ਪਾ ਕੇ ਦੇਖੋ ਪਰਲੇ ਪਾ ਬਿਨਾਂ ਬਿਨਾਂ ਮਲਾਈ ਕਿਸੇ ਆਵਾਜ਼ ਤੋਂ ਬਿਨਾਂ।
ਦੇਖੋ ਜੀ। ਅੱਛਾ ਜੀ, ਆਹ ਦੇਖੋ ਜੀ ਗੇਅਰ, ਕਿਆ ਬਾਤ ਹੈ, ਵਾਕਈ ਸਹੀ ਗੱਲ ਹੈ ਯਾਰ, ਮਲਾਈ ਵਾਂਗੂ। ਆਹ ਦੇਖੋ ਜੀ, ਜਿਵੇਂ ਆਪਾਂ ਗੱਡੀ ਦੇ ਪਾਉਂਦੇ ਆ ਜੀ ਉਵੇਂ ਪੈਂਦੇ ਨੇ ਜੀ ਗੇਅਰ ਬਿਲਕੁਲ।
ਹਾਂਜੀ,
ਹੁਣ ਬੈਕ ਸਾਈਡ ਤੋਂ ਇੱਕ ਵਾਰੀ ਦਿਖਾਈਏ ਜਿਹਦਾ ਹਿੱਸਾ।
ਆਓ ਜੀ।
ਹਾਂਜੀ, ਇਹ ਕੀ ਇਹਦੀ ਸਪੈਸੀਫਿਕੇਸ਼ਨ ਹੈ?
ਚੌਵੀ ਸਪੀਡਾਂ ਜੀ, ਸੋਲਾਂ ਅੱਗੇ ਨੂੰ, ਅੱਠ ਪਿੱਛੇ, ਤਾਂ ਕਿ ਕਿਸੇ ਵੀ ਮਾਡਲ 'ਚ ਕਿਸੇ ਟਰੈਕਟਰ 'ਚ ਨਹੀਂ ਨਹੀਂ ਆਈ।
ਹਾਂਜੀ ਹਾਂਜੀ, ਪਿੱਛੇ ਨੂੰ। ਠੀਕ ਹੈ ਜੀ, ਅਜੇ ਤੱਕ ਨਹੀਂ ਆਈਆਂ ਜੀ। ਠੀਕ ਹੈ ਜੀ।
ਲਿਫਟ ਕਪੈਸਿਟੀ ਸਾਡੀ ਹੈਗੀ ਹੈ ਜੀ ਪੱਚੀ ਕੁਇੰਟਲ।
ਅੱਛਾ ਜੀ, ਵਿਖਾਓ ਜੀ ਮਾੜੀ ਲਿਫਟ ਵੀ ਵਿਖਾਓ। ਕਿੰਨੀ ਕੁਆਂਟਲ ਜੀ?
ਲਿਫਟ ਦੇ ਪੱਚੀ ਕੁਇੰਟਲ ਦੀ
ਅੱਛਾ ਜੀ, ਪੱਚੀ ਕੁਆਂਟਲ ਹੈਗੀ ਜੀ ਲਿਫਟ, ਇਹਦੀ ਕੁਆਂਟੀਟੀ ਜਿਹੜੀ ਇਹ ਚੁੱਕ ਸਕਦੀ ਹੈ।
ਲਿਫਟ ਚੁੱਕ ਸਕਦੀ। ਭਾਰੀ ਐਪਲੀਮੈਂਟ, ਜਿੰਨਾ ਮਰਜ਼ੀ ਐਪਲੀਮੈਂਟ ਭਾਰਾ ਹੋਵੇ ਇਹ ਚੁੱਕ ਲੂਗੀ।
ਹਾਂਜੀ, ਆਹ ਦੇਖੋ। ਅੱਛਾ ਜੀ, ਠੀਕ ਹੈ ਜੀ। ਦੇਖੋ ਜੀ ਦੋਸਤੋ,
ਇਹ ਹੈਗੇ ਜੀ ਹੈਵੀ ਐਪਲੀਮੈਂਟ ਚੁੱਕਣ ਵਾਸਤੇ ਲਿਫਟ।
ਠੀਕ ਹੈ ਜੀ।
ਪਿਛਲਾ ਹਿੱਸਾ ਜਿਹੜਾ ਹੈਗਾ ਜੀ ਉਹ ਹੈਗਾ ਕਰਾਰੋ ਕੰਪਨੀ ਦਾ।
ਕਿਹੜੀ ਕੰਪਨੀ ਦਾ ਜੀ?
ਕਰਾਰੋ।
ਕਰਾਰੋ ਕੰਪਨੀ ਦਾ, ਠੀਕ ਹੈ ਜੀ।
ਗੇਅਰ ਬਾਕਸ ਹੈਗਾ ਸਿੰਕਰੋਮੈਕਸ ਦਾ।
ਸਿੰਕਰੋਮੈਕਸ ਦਾ, ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਇਹ ਤਾਂ ਹੈਗਾ ਜੀ ਸੱਠ ਪਚਵੰਜਾ।
ਪੰਜ ਸੌ ਘੰਟੇ ਤੇ ਸਰਵਿਸ।
ਅੱਛਾ ਜੀ, ਸੱਠ ਪਚਵੰਜਾ ਦੂਜਾ ਵੀ ਆਪਾਂ ਇੱਕ ਵਾਰੀ ਵਿਖਾਈਏ ਜੀ।
ਹਾਂਜੀ ਹਾਂ।
ਲਓ ਜੀ, ਹੁਣ ਆਪਾਂ ਆਹ ਸੱਠ ਪਚਵੰਜਾ ਜਿਹੜਾ ਸਿੰਪਲ ਆ, ਉਹ ਸੀਗਾ ਵੱਡੇ 'ਚ।
ਇਹ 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 C R D.
ਅੱਛਾ, C R D, ਠੀਕ ਹੈ ਜੀ।
C R T E C R C T.
T E C R T, ਠੀਕ ਹੈ ਜੀ।
ਸੱਠ ਪਚਪਨ।
ਸੱਠ ਪਚਵੰਜਾ ਜੀ, ਹਾਂਜੀ।
ਹਾਂ, ਇਹ ਸੱਠ ਹਾਰਸ ਪਾਵਰ ਦਾ ਜੀ।
ਅੱਛਾ ਜੀ, ਇਹਦੇ ਕਿੰਨੇ ਸੀਸੀ ਇੰਜਨ ਹੈ ਜੀ?
ਇਹਦਾ ਵੀ ਜਿਹੜਾ ਇੰਜਨ ਹੈਗਾ ਉਹ ਉਨਤਾਲੀ ਸੌ ਦਸ ਸੀਸੀ ਦਾ ਜੀ।
ਹਾਂਜੀ। ਅੱਛਾ ਜੀ, ਇਹ ਵੀ ਸਾਈਡ ਗੇਅਰ ਆ ਤੇ ਇਹਦਾ ਵੀ ਵਿਹੜਾ ਕਹਿ ਲਓ ਜਾਂ ਥੱਲੇ ਜਿਹੜਾ ਫੁੱਟ ਰੈਸਟ ਫੁੱਟ ਕਰ ਰੱਖਣ ਵਾਸਤੇ ਬਹੁਤ ਵਧੀਆ ਪਲੇਟਫਾਰਮ ਹੈ ਜੀ ਇਹਦਾ।
ਹਾਂਜੀ ਹਾਂਜੀ, ਬਹੁਤ ਵਧੀਆ ਪਲੇਟਫਾਰਮ ਹੈ। ਇਹਨੂੰ ਹੀਟ ਗਾਰਡ ਵੀ ਲੱਗੇ ਹੋਏ ਨੇ, ਇਕੋ ਮੋਡ ਵੀ ਲੱਗਿਆ ਹੋਇਆ ਹੈ, ਜਿਹੜਾ ਕਿ ਚਾਲੀ ਦੀ ਸਪੀਡ ਵੀ ਕਰਦਾ, ਪੰਜਾਹ ਤੇ ਸੱਠ ਦੀ ਉੱਪਰ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਆਹ ਦੇਖੋ ਜੀ, ਇਹ ਮੋਡ ਲੱਗੇ ਹੋਏ ਨੇ ਅੱਡੋ ਅੱਡ।
ਆਹ ਦੇਖੋ ਬਟਨ। ਹਾਂ, ਮੋਡ ਲੱਗੇ ਹੋਏ ਆ ਜੀ।
ਬਿਲਕੁਲ ਜੀ।
ਜੀਪੀਐਸ ਦੀ ਸੁਵਿਧਾ ਵਿੱਚ ਹੈ ਜੀ।
ਅੱਛਾ ਜੀ, ਜੀਪੀਐਸ ਵੀ ਲੱਗਿਆ ਇਹਦੇ 'ਚ।
ਹਾਂਜੀ, ਜੀਪੀਐਸ ਵੀ ਲੱਗਿਆ, ਮਲਟੀ ਸਪੀਡ ਵਿੱਚ ਝੋਟਾ ਗੇਅਰ ਵੀ ਲੱਗਿਆ ਹੈ, ਹੱਥ 'ਚ ਕਲੱਚ ਵੀ ਲੱਗਿਆ ਹੈ।
ਅੱਛਾ ਜੀ, ਅੱਛਾ ਜੀ,
ਇਹਦੀ ਵੀ ਜਿਹੜੀ ਲਿਫਟ ਕਪੈਸਿਟੀ ਹੈ ਉਹ ਪੱਚੀ ਕੁਆਂਟਲ ਦੀ ਹੈ।
ਅੱਛਾ ਜੀ। ਦੇਖੋ ਜੀ, ਇਹਦੀ ਲਿਫਟ ਜਿਹੜੀ ਕਪੈਸਿਟੀ ਹੈ ਪੱਚੀ ਕੁਆਂਟਲ ਤੱਕ।
ਹਾਂਜੀ, ਹੈ ਵੀ ਜਿੰਨੇ ਵੀ ਆਪਣੇ ਐਪਲੀਮੈਂਟ ਨੇ ਉਹਨਾਂ ਨੂੰ ਉਠਾਉਣ ਵਾਸਤੇ ਸਮਰੱਥਾ ਜਿਹੜੀ ਇਹਦੀ ਪੱਚੀ ਕੁਆਂਟਲ ਦੀ ਹੈਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਆਹ ਦੇਖ ਲਓ ਇਹਦਾ ਬੰਪਰ ਜੀ ਤੇ ਸਿੰਗਲ ਬੋਨਟ ਹੈ ਜੀ ਇਹ।
ਹਾਂ, ਸਿੰਗਲ ਬੋਨਟ ਹੈ। ਹੁਣ ਜਿਹੜੀ ਗਰਾਊਂਡ ਕਲੀਅਰੈਂਸ ਹੈ, ਬੈਠ ਕੇ ਉੱਪਰੋਂ ਅੱਗੇ ਪੂਰਾ ਕਲੀਅਰ ਦਿਖਦਾ ਜੀ, ਕੋਈ ਰਸਤੇ ਦੇ ਵਿੱਚ ਇਹਦੇ ਰੁਕਾਵਟ ਨਹੀਂ ਹੈਗੀ ਸਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਤੇ ਆਹ ਸਾਇਲੈਂਸਰ ਸਾਈਡ ਤੇ ਹੈ ਜੀ।
ਇਹਦੀ ਵੀ ਸਰਵਿਸ ਜਿਹੜੀ ਹੈ ਪੰਜ ਸੌ ਘੰਟੇ ਤੇ ਜੀ।
ਅੱਛਾ, ਪੰਜ ਸੌ ਘੰਟੇ ਦੇ, ਠੀਕ ਹੈ ਜੀ। ਤੇ ਕੁਝ ਇੱਧਰ ਵੀ ਖੜੇ ਨੇ ਜੀ, ਸੱਠ ਪਚਵੰਜਾ Farmtrac ਸੱਠ ਵੀ ਖੜਾ ਹੈ।
ਹਾਂਜੀ ਹਾਂਜੀ, ਸੱਠ। ਹਾਂਜੀ
ਹਾਂਜੀ, ਤੇ ਇੱਕ ਵਾਰੀ ਅੰਦਰ ਵੀ ਆਪਾਂ ਝਾਤ ਮਰਵਾ ਦਈਏ ਜੀ।
ਜੀ,
ਆਹ ਚੈੱਕ ਕਰੋ ਜੀ, ਪ੍ਰੋ ਮੈਕਸ ਪੰਤਾਲੀ।
ਪੰਤਾਲੀ ਤੇ ਇੱਕ ਮਾਡਲ ਸੰਤਾਲੀ, ਸੰਤਾਲੀ ਮੌਕੇ ਤੇ ਡਿਲੀਵਰ ਹੋ ਚੁੱਕਿਆ।
ਹਾਂਜੀ। ਅੱਛਾ ਜੀ, ਸੰਤਾਲੀ ਕਿਹੜਾ ਜੀ? ਅੱਛਾ ਜੀ,
ਸੰਤਾਲੀ ਤੇ ਪੰਤਾਲੀ ਪਲੇਟਫਾਰਮ ਹੈਗਾ, ਬਿਲਕੁਲ ਖੁੱਲਾ ਡੁੱਲਾ, ਤਿੰਨ ਸਪੀਡ, ਦੋ ਹਜ਼ਾਰ ਕੇਜੀ ਜੀ ਲਿਫਟ ਕੰਪੈਸਿਟੀ।
ਦੇਖੋ ਜੀ, ਕਰੋ ਚੈੱਕ। ਲਓ ਜੀ, ਦੋ ਹਜ਼ਾਰ ਕਿਲੋ ਤੱਕ ਚੁੱਕ ਸਕਦੀ ਹੈ ਜੀ।
ਹਾਂਜੀ, ਤੇਰਾਂ ਦੇ ਟਾਇਰ ਜੀ।
ਠੀਕ ਹੈ ਜੀ। ਅੱਛਾ ਜੀ, ਆਹ ਦੇਖੋ ਜੀ, ਅਗਲੇ ਟਾਇਰ ਵੀ ਚੈੱਕ ਕਰੋ ਤੁਸੀਂ।
ਹਾਂਜੀ ਹਾਂਜੀ, ਐਮ ਆਰ ਐਫ ਦੇ ਟਾਇਰ ਜੀ, ਵੇਟ ਲੱਗਾ ਹੋਇਆ ਜੀ ਅੱਗੇ ਅੱਸੀ ਕਿਲੋ ਦਾ।
ਜੀ ਜੀ, ਹਾਂਜੀ।
ਇਹਦੀ ਵੀ ਪੰਜ ਸੌ ਘੰਟੇ ਤੇ ਪਹਿਲ ਸਰਵਿਸ।
ਅੱਛਾ, ਇਹ ਵਿਚਕਾਰ ਗੇਅਰ ਵਾਲੇ ਹੁਣ ਜਿਵੇਂ ਸੱਠ ਨਵਾਂ ਆ ਰਿਹਾ, ਪੰਤਾਲੀ ਆ ਰਿਹਾ ਜਾਂ ਸੰਤਾਲੀ, ਵਿਚਕਾਰ ਗੇਅਰ ਵਾਲੇ ਵੀ ਆਉਂਦੇ ਨੇ ਕਿ ਸਾਰੇ ਜਾਂ ਦੂਜੇ ਹੀ ਨੇ?
ਨਹੀਂ ਸਰ, ਉਹ ਹੁਣ ਆਪਸ਼ਨ ਤੇ ਆਉਂਦੇ ਆ, ਹੁਣ ਆ ਰਹੇ ਸਾਰੇ ਸਾਈਡ ਗੇਅਰ, ਫੋਰ ਸਪੀਡ ਆ ਰਹੇ, ਸਾਈਡ ਗੇਅਰ ਆ ਰਹੇ ਨੇ।
ਅੱਛਾ ਜੀ, ਅੱਛਾ, ਸਾਈਡ ਗੇਅਰ ਹੀ ਆ ਰਹੇ ਜ਼ਿਆਦਾ। ਠੀਕ ਹੈ ਜੀ।
ਇਹਦੇ ਵਿੱਚ ਆ ਪੰਤਾਲੀ ਖੜਾ ਜੀ ਆਪਣੇ ਕੋਲ।
ਅੱਛਾ ਜੀ,
ਹਾਂਜੀ
ਇਹ ਪੰਤਾਲੀ ਹੈ ਜੀ।
ਹਾਂਜੀ, ਇਹਦੀਆਂ ਵੀ ਖੂਬੀਆਂ ਬਹੁਤ ਨੇ।
ਲਓ ਜੀ। ਅੱਛਾ ਜੀ,
ਇਹਨੂੰ ਮਲਟੀ ਸਪੀਡ ਝੋਟਾ ਗੇਅਰ ਵੀ ਲੱਗਿਆ ਹੈ, ਬਾਕੀ ਫੋਰ ਸਪੀਡ ਵੀ ਹੈ, ਚੌਦਾਂ ਦੇ ਟਾਇਰਾਂ 'ਚ ਆ ਰਿਹਾ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਹਾਂਜੀ, ਇਹਦੀ ਵੀ ਲਿਫਟ ਪੱਚੀ ਕੁਆਂਟਲ ਹੈ ਸਰ,
ਪੱਚੀ ਕੁਇੰਟਲ ਤੱਕ ਵਜਨ ਚੁੱਕ ਲੈਂਦੀ ਇਹਦੀ ਵੀ ਲਿਫਟ।
ਵਜ਼ਨ ਚੁੱਕਦੀ ਹੈ।
ਟਾਇਰ ਜੀ?
ਹਾਂਜੀ, ਟਾਇਰ ਇਹਦੇ ਚੌਦਾਂ ਨੂੰ ਅਠਾਈ ਦੇ ਸਰ।
ਲਓ।
ਅਗਲੇ ਸੱਤ ਪੰਜਾਹ ਸੋਲਾਂ ਦੇ।
ਠੀਕ ਹੈ ਜੀ।
ਫੋਰ ਸਪੀਡ ਹੈ ਜੀ।
ਫੋਰ ਸਪੀਡ?
ਹਾਂਜੀ।
ਠੀਕ ਹੈ ਜੀ।
T twenty gear box ਹੈ ਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਇਹ ਹੈ ਜੀ Farmtrac, ਕਰੋ ਚੈੱਕ। ਬੜਾ ਚਿਰ ਦਿਲਾਂ ਦੇ ਰਾਜ ਕੀਤਾ ਜੀ ਇਹਨੇ ਪੰਜਾਬੀਆਂ ਦੇ, ਤੇ ਹੁਣ ਵੀ ਉਮੀਦ ਜਿਹੜੇ ਅੱਗੇ ਮਤਲਬ ਕਰਦਾ ਰਹੂਗਾ।
ਪੁਰਾਣਾ ਸਟਾਕ ਵੀ ਦਿਖਾ ਦਿਓ ਕਿੰਨਾ ਕੱਟਿਆ ਖੜਾ।
ਅੱਛਾ ਜੀ। ਲਓ ਜੀ, ਇਹ ਇਹਨਾਂ ਕੋਲ ਪੁਰਾਣਾ ਸਟਾਕ ਵੀ ਹੈ। ਇਹ ਵਿੱਚ ਕੱਟ ਕੇ ਜਿਹੜੇ ਟਰੈਕਟਰ ਜਿਵੇਂ ਕਹਿ ਲਈਏ ਆਪਾਂ ਵੀ ਆਪਾਂ ਨਵਾਂ ਜੋ ਕੋਈ ਕਢਾਉਣਾ ਹੈ ਤਾਂ ਇਹ ਦੇ ਦਿੰਦੇ ਨੇ।
ਜੀ, ਜੀ।
ਆ ਦੇਖੋ ਸਾਰੇ ਜਿਹੜੇ ਵਿੱਚ ਇਹਨਾਂ ਨੇ ਕੱਟੇ ਹੋਏ ਨੇ।
ਸੋਨਾਲੀਕਾ,
ਸੋਨਾਲੀਕਾ ਹੋਵੇ, ਕੋਈ ਵੀ ਅਰਜਨ,
ਹਾਲੈਂਡ, ਅਰਜਨ ਹੈ।
ਹਾਂਜੀ ਹਾਂਜੀ, ਸਾਰੇ ਮਾਡਲ।
ਸਾਰੇ ਮਾਡਲ।
ਪਚਵੰਜਾ ਵਗੈਰਾ ਜੋ ਵੀ ਹੈ।
ਜੀ।
ਤੇ ਇੱਕ ਵਾਰੀ ਐਡਰੈਸ ਦੱਸ ਦਿਓ ਜੀ ਕਿ ਇਹਦਾ ਮਤਲਬ ਤੁਸੀਂ ਜੇ ਕਿਸੇ ਨੂੰ।
ਆਪਣੀ ਏਜੰਸੀ ਦਾ ਐਡਰੈਸ ਜਿਹੜਾ ਹੈਗਾ ਜੀ, ਆਰਜੀ ਆਟੋਮੋਬਾਈਲ,
ਆਰਜੀ ਆਟੋਮੋਬਾਈਲ,
ਪਟਿਆਲਾ ਰੋਡ, ਨੇੜੇ ਅ, ਪੈਟਰੋਲ ਪੰਪ ਕਰਤਾਰ ਸਿੰਘ,
ਹਾਂਜੀ, ਰਾਜਪੁਰਾ ਰੋਡ ਪਟਿਆਲਾ, ਨੇੜੇ ਕਰਤਾਰ ਸਿੰਘ ਵਾਲਾ ਪੈਟਰੋਲ ਪੰਪ।
Petrol pump.
ਹਾਂਜੀ, ਪੈਟਰੋਲ ਪੰਪ ਦੇ ਨਾਲ ਹੀ ਹੈ ਜੀ।
ਬਿਲਕੁਲ, ਏਜੰਸੀ ਉਹਦੇ ਉੱਪਰ ਹੀ ਹੈ ਜੀ।
ਹਾਂਜੀ, ਆ ਵੇਖੋ ਰੋਡ ਤੇ ਪਿੱਛੇ ਤੁਸੀਂ ਦੇਖ ਰਹੇ ਹੋ।
ਜਦੋਂ ਮਰਜ਼ੀ ਚੌਵੀ ਘੰਟੇ ਮਿਲੋ।
ਹਾਂਜੀ ਹਾਂਜੀ।
ਚੌਵੀ ਘੰਟੇ ਸੇਵਾ 'ਚ ਹਾਜ਼ਰ ਆ।
ਬਿਲਕੁਲ ਠੀਕ ਹੈ ਜੀ।
ਹਾਂਜੀ।
ਓਕੇ ਅੰਕਲ ਜੀ, ਧੰਨਵਾਦ, ਤੁਸੀਂ ਸਾਨੂੰ ਬਹੁਤ ਬਹੁਤ ਟਾਈਮ ਦਿੱਤਾ ਜੀ।
ਜੀ ਆਇਆਂ ਨੂੰ ਜੀ।